ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Baljinder's Kitchen channel ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਟੇਸਟੀ ਜਿਹੀ ਖੀਰ ਬਣਾਉਣ ਲੱਗੇ ਆ, ਬਹੁਤ ਹੀ ਸੌਖੇ ਤਰੀਕੇ ਦੇ ਨਾਲ ਫਟਾਫਟ ਆਪਾਂ ਬਣਾ ਕੇ ਖੀਰ ਤਿਆਰ ਕਰਨੀ ਆ। ਤੇ ਦੁੱਧ ਜਿਹੜਾ ਆਪਾਂ ਉਹ ਗਰਮ ਪਹਿਲਾਂ ਰੱਖ ਦਿੱਤਾ ਆ, ਤਕਰੀਬਨ 1 ਲੀਟਰ ਦੁੱਧ ਜਿਹੜਾ ਮੈਂ ਇਹ ਉਬਲਣਾ ਰੱਖਤਾ, ਦੁੱਧ ਉਬਲਦਾ ਹੈ। ਚੌਲ ਜਿਹੜੇ ਮੈਂ ਘੰਟਾ ਕੁ ਪਹਿਲਾਂ ਭੇ ਕੇ ਰੱਖਤੇ ਸੀ, ਟੋਟਾ ਆ ਕਣੀ ਜਿਹਨੂੰ ਬੋਲਦੇ ਆਪਾਂ, ਸਾਫ਼ ਕਰਕੇ ਧੋ ਕੇ ਭੇ ਦਿੱਤੇ ਸੀ ਤੇ ਨਰਮ ਹੋ ਗਏ ਐਨ ਚੌਲ। ਇਸ ਹੁਣ ਨਰਮ ਹੋਏ ਚੌਲ ਆਪਣੇ ਐਨ ਜਿਹੜੇ ਫੁੱਲੇ ਹੋ ਆ, ਤੇ ਇਸ ਕਰਕੇ ਆਪਾਂ ਇਹਦੇ ਵਿੱਚ ਪਾਣੀ ਨਹੀਂ ਪਾਉਣਾ। ਦੁੱਧ ਦੇ ਵਿੱਚ ਆਪਾਂ ਖੀਰ ਨੂੰ, ਦੁੱਧ ਵਿੱਚ ਖੀਰ ਬਣਾਓ ਤਾਂ ਵਧੀਆ ਲੱਗਦੀ ਆ। ਤੇ ਹੁਣ ਆਪਾਂ ਚੌਲ ਜਿਹੜੇ ਪਾ ਦਿੱਤੇ ਆ ਤੇ ਰੇਜੇ ਪੈਂਦੇ ਤਾਂ ਆਪਾਂ ਸੇਕ ਨੂੰ ਘੱਟ ਕਰ ਦੇਣਾ, ਨਹੀਂ ਤਾਂ ਝੱਟ ਉਬਲ ਕੇ ਬਾਹਰ ਜਾਣਗੇ। ਦੁੱਧ ਜਿਹੜਾ ਬਹੁਤ ਛੇਤੀ ਉਬਲ ਕੇ ਬਾਹਰ ਨਿਕਲ ਜਾਂਦਾ। ਤੇ ਹੁਣ ਜਦੋਂ ਇਹ ਰੇਜੇ ਪੈ ਗਏ ਤਾਂ ਆਪਾਂ ਸੇਕ ਨੂੰ ਘੱਟ ਕਰ ਦੇਣਾ ਆ। ਤੇ ਇਹਦੇ ਵਾਸਤੇ ਆਪਾਂ ਡਰਾਈ ਫਰੂਟ ਲਏ ਆ, ਕਾਜੂ ਲਏ ਆ, ਬਦਾਮ ਲਏ ਆ, ਥੋੜ੍ਹੀ ਜਿਹੀ ਠੂਠੀ ਨਾਰੀਅਲ ਲਿਆ, ਥੋੜ੍ਹੇ ਜਿਹੇ ਮਗਜ਼ ਲਏ ਆ। ਇਹਨਾਂ ਨੂੰ ਦਰਦਰੇ ਜਿਹੇ ਆਪਾਂ ਪੀਹ ਲਿਆ ਆ। ਦੇਖੋ ਇਦਾਂ ਦਾ ਪੀਹ ਲਿਆ, ਇਹਨੂੰ ਆਟਾ ਜਿਹਾ ਵੀ ਨਹੀਂ ਬਣਾਉਣਾ ਜ਼ਿਆਦਾ ਇਹਦਾ। ਤੇ ਦੇਖੋ ਚੌਲ ਆਪਣੇ ਜਿਹੜੇ ਰਿੱਝੀ ਜਾਂਦੇ, ਸੇਕ ਨੂੰ ਆਪਾਂ ਘੱਟ ਕਰਕੇ ਢੱਕ ਦਿੱਤਾ ਸੀਗਾ। ਤੇ ਥੋੜ੍ਹੀ ਆਪਾਂ ਇਹਦੇ ਵਿੱਚ ਪਾ ਦਿੱਤੀ ਕਿਸ਼ਮਿਸ਼, ਘਰੇ ਬਣਾਈ ਹੋ ਆਪਾਂ, ਮੈਂ ਵੀਡੀਓ ਪਾਈ ਹੋ ਆ ਇਹਦੀ। ਤੇ ਜਿਹੜੇ ਡਰਾਈ ਫਰੂਟ ਪੀਸੇ ਉਹ ਵੀ ਆਪਾਂ ਪਾ ਦਿੰਨੇ ਆ। ਵੀਡੀਓ ਤੁਹਾਨੂੰ ਪਤਾ ਹੀ ਅਸੀਂ ਆਸਾਨ ਤਰੀਕੇ ਨਾਲ ਬਣਾਈ ਦੀ, ਛੋਟੀ ਜਿਹੀ ਰੱਖ ਕੇ ਬਣਾਈ ਦੀ ਆ। ਪੂਰੀ ਵੀਡੀਓ ਬਣਾਈਏ ਬਹੁਤ ਲੰਬੀ ਹੋ ਜਾਂਦੀ ਆ। ਤੇ ਚੌਲ ਜਿਹੜੇ ਕਣੀ ਸੀ ਭੇਂ ਦਿੱਤੀ ਸੀ ਤੇ ਸੌਫਟ ਹੋ ਗਈ ਸੀਗੀ, ਬਣਨੇ ਨੂੰ ਟਾਈਮ ਨਹੀਂ ਲੱਗਣਾ, ਬਹੁਤ ਛੇਤੀ ਬਣ ਜਾਣੀ ਇਹ। ਘੱਟ ਸੇਕ ਕਰਕੇ ਆਪਾਂ ਢੱਕ ਕੇ ਬਣਾਈ ਜਾਂਦੇ ਆ। ਤੇ ਦੇਖ ਸਕਦੇ ਜੀ ਤੁਸੀਂ ਖੀਰ ਜਿਹੜੀ ਆ ਤਕਰੀਬਨ ਤਿਆਰ ਹੋ ਗਈ। ਹਾਲੇ ਤੱਕ ਆਪਾਂ ਮਿੱਠਾ ਨਹੀਂ ਇਹਦੇ ਵਿੱਚ ਪਾਇਆ ਤੇ ਲੋੜ ਮੁਤਾਬਕ ਆਪਾਂ ਇਹਦੇ ਵਿੱਚ ਖੰਡ ਪਾ ਦੇਣੀ। ਜ਼ਿਆਦਾ ਪਸੰਦ ਕਰਦੇ ਜ਼ਿਆਦਾ ਪਾ ਦਿਓ, ਘੱਟ ਪਸੰਦ ਕਰਦੇ ਤਾਂ ਘੱਟ ਪਾ ਦਿਓ। ਵੀਡੀਓ ਮੇਰੀ ਚੰਗੀ ਲੱਗਦੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ ਜੀ, ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਆ ਕਰੋ ਕਿੱਦਾਂ ਦੀ ਮੇਰੀ ਵੀਡੀਓ ਲੱਗਦੀ ਹੈ ਤੁਹਾਨੂੰ। ਤੇ ਬਹੁਤ ਮਿਹਨਤ ਕਰਦੀ ਹਾਂ ਮੈਂ, ਬੜੀ ਮਿਹਨਤ ਦੇ ਨਾਲ ਹਰ ਇੱਕ ਰੈਸਪੀ ਤਿਆਰ ਕਰਦੀ ਹਾਂ। ਤੇ ਖੰਡ ਪਾ ਦਿੱਤੀ ਜੀ ਆਪਾਂ, ਮੈਂ ਤਾਂ 5-6 ਚਮਚੇ ਪਾਏ ਆ, ਤੁਸੀਂ ਜ਼ਿਆਦਾ ਪਾਉਣੀ ਆ ਤਾਂ ਜ਼ਿਆਦਾ ਪਾ ਸਕਦੇ ਆ। ਤੇ ਖੰਡ ਦਾ ਵੀ ਜਿਹੜਾ ਆ ਥੋੜਾ ਇਹਨੇ ਵੀ ਪਾਣੀ ਜਿਹੜਾ ਬਣ ਜਾਣਾ ਖੰਡ ਦਾ, ਤੇ ਰਲਾ ਕੇ ਇਹਨੂੰ ਆਪਾਂ ਢੱਕ ਦਿੰਨੇ ਆ। ਤੇ ਜਦੋਂ ਇਹ ਠੰਡੀ ਹੋ ਜਾਂਦੀ ਤਾਂ ਜਿਹੜੀ ਖੀਰ ਹੁੰਦੀ ਹੈ ਥਿੱਕ ਹੋ ਜਾਂਦੀ ਹੋਰ ਜ਼ਿਆਦਾ। ਦੇਖੋ ਜੀ ਖੀਰ ਆਪਣੀ ਜਿਹੜੀ ਬਣ ਕੇ ਤਿਆਰ ਹੋ ਗਈ ਆ, ਖੰਡ ਵੀ ਆਪਾਂ ਪਾਤੀ ਸੀ ਤੇ ਰਲ ਗਈ ਆ ਖੀਰ, ਐਨ ਬਹੁਤ ਵਧੀਆ ਬਣੀ ਆ। ਜ਼ਰੂਰ ਬਣਾਓ। ਨਵੇਂ ਵਿਊਅਰ ਜਿਹੜੇ ਜੁੜਦੇ ਆ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਦੇਖ ਸਕਦੇ ਤੁਸੀਂ ਕਿੰਨੀ ਸੋਹਣੀ ਆਪਣੀ ਖੀਰ ਜਿਹੜੀ ਬਣ ਕੇ ਤਿਆਰ ਹੋ ਗਈ ਆ। ਸਾਫ ਸੁਥਰੇ ਢੰਗ ਨਾਲ ਹਰ ਇੱਕ ਚੀਜ਼ ਆਪਾਂ ਘਰੇ ਬਣਾ ਕੇ ਤਿਆਰ ਕਰ ਸਕਦੇ। ਮੇਰੇ ਨਾਲ ਵੀ ਵਧੀਆ ਤੁਸੀਂ ਬਣਾ ਸਕਦੇ ਆ, ਮੈਨੂੰ ਤਾਂ ਜਿੱਦਾਂ ਦਾ ਆਉਂਦਾ ਮੈਂ ਉੱਦਾਂ ਦੀ ਬਣਾ ਕੇ ਵੀਡੀਓ ਪਾ ਦਿੰਦੀ ਆ। ਤੇ ਦੇਖੋ ਜੀ ਆਪਾਂ ਨੇੜੇ ਤੋਂ ਵੀ ਕਰਕੇ ਦਿਖਾ ਦਿੰਨੇ, ਇਹ ਜਿਹੜੇ ਡਰਾਈ ਫਰੂਟ ਆ ਉਹ ਦਿਸਦੇ ਉੱਪਰ ਜਿਹੜੇ ਤੁਹਾਨੂੰ। ਲਓ ਜੀ ਖੀਰ ਆਪਣੀ ਤਿਆਰ ਹੋ ਗਈ ਆ, ਬਹੁਤ ਟੇਸਟੀ ਵਧੀਆ, ਫਟਾਫਟ ਬਣਾਓ ਤੇ ਖਾਓ ਜੀ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।